merepinddiangallian। ਪਿਛਲੇ ਭਾਗ ਵਿੱਚ ਜਾਂ ਕਹ ਲਓ ਭਾਗ 6 ਦੇ ਵਿੱਚ ਅਸੀਂ ਆਪਣੇ ਪਿੰਡ ਤੋਂ ਖਰਲ ਖੁਰਦ ਵਾਲੇ ਰਾਹ ਦੇ ਉੱਪਰ ਗਏ ਸਾਂ ਤੇ ਉਸ ਪਾਸੇ ਦੇ ਸਾਰੇ ਆਪਾਂ ਜੋ ਦ੍ਰਿਸ਼ ਸਨ ਉਹਨਾਂ ਦਾ ਫਿਲਮਾਂਕਣ ਕੀਤਾ ਸੀ ਜੀ। ਤੇ ਅੱਜ ਦੇ ਭਾਗ ਵਿੱਚ, ਭਾਗ 7 ਦੇ ਵਿੱਚ ਅਸੀਂ ਆਪਣੇ ਪਿੰਡ ਤੋਂ ਜੋ ਸਟੇਸ਼ਨ ਵਾਲੇ ਪਾਸੇ ਸੜਕ ਜਾਂਦੀ ਦੋਸਤੋ, ਉਸ ਪਾਸੇ ਆਪਾਂ ਜਾਵਾਂਗੇ ਤੇ ਉਸ ਸੜਕ ਦੇ ਦੋਨੋਂ ਪਾਸੇ ਜੋ ਕੱਚੇ ਰਸਤੇ ਜਾਂ ਪਹੀਆਂ ਬਾਕੀ ਖੇਤਾਂ ਵਾਲੇ ਪਾਸੇ ਜਾਂਦੀਆਂ ਨੇ, ਉਹਨਾਂ ਨੂੰ ਵੀ ਨਾਲ ਨਾਲ ਕਵਰ ਕਰਾਂਗੇ ਜੀ। ਤੇ ਠੀਕ ਹੈ ਜੀ, ਕਰਦੇ ਹਾਂ ਅੱਜ ਦੇ ਸਫ਼ਰ ਦੀ ਸ਼ੁਰੂਆਤ ਤੇ ਤੁਹਾਨੂੰ ਮਿਲਦੇ ਹਾਂ ਜੀ ਆਪਣੇ ਪਿੰਡ ਦੇ ਸਟੇਸ਼ਨ ਵਾਲੇ ਰਾਹ ਦੇ ਉੱਪਰ।
ਇਹ ਆ ਜੀ ਸਾਡੇ ਪਿੰਡ ਦੀ ਆਬਾਦੀ ਤੇ ਇਹ ਆ ਜੀ ਸਾਡੇ ਪਿੰਡ ਦਾ ਰੇਲਵੇ ਸਟੇਸ਼ਨ। ਤੇ ਇਸ ਭਾਗ ਵਿੱਚ ਅਸੀਂ ਪਿੰਡ ਤੋਂ ਲੈ ਕਰਕੇ ਜੋ ਸਟੇਸ਼ਨ ਵਾਲੇ ਪਾਸੇ ਰੋਡ ਜਾਂਦੀ ਹੈ ਉਸ ਨੂੰ ਕਵਰ ਕਰਾਂਗੇ। ਇਸ ਰੋਡ ਦੇ ਦੋਨੋਂ ਪਾਸੇ ਕੁਝ ਕੱਚੇ ਰਸਤੇ ਜੋ ਖੇਤਾਂ ਵਾਲੇ ਪਾਸੇ ਜਾਂਦੇ ਨੇ, ਅਸੀਂ ਉਹਨਾਂ ਦੇ ਵੀ ਜਾ ਕੇ ਦ੍ਰਿਸ਼ ਜੋ ਹਨ ਉਹ ਦੇਖਾਂਗੇ ਜੀ। ਸਫ਼ਰ ਦੀ ਸ਼ੁਰੂਆਤ ਕਰਦੇ ਹਾਂ ਪਿੰਡ ਦੇ ਗਰਾਊਂਡ ਵਾਲੇ ਚੌਂਕ ਤੋਂ। ਗਰਾਊਂਡ ਵਾਲੇ ਚੌਂਕ ਤੋਂ ਉੱਤਰ ਦਿਸ਼ਾ ਵਾਲੇ ਪਾਸੇ ਜੋ ਇਹ ਸੜਕ ਜਾਂਦੀ ਹੈ ਜੀ, ਇਸ ਨੂੰ ਅਸੀਂ ਸਟੇਸ਼ਨ ਵਾਲਾ ਰਾਹ ਉਹ ਬੋਲਦੇ ਹਾਂ ਜੀ। ਤੇ ਪਿੰਡ ਦੀ ਫਿਰਨੀ ਤੋਂ ਤਕਰੀਬਨ 100 ਮੀਟਰ ਦੀ ਵਿੱਥ ਤੱਕ ਜੋ ਸਾਡੇ ਪਿੰਡ ਦੀਆਂ ਆਬਾਦੀਆਂ ਨੇ ਜਾਂ ਕਹ ਲਓ ਆਊਟਰ ਗਰੋਥ ਹੈ, ਉਹ ਬਣੀ ਹੋਈ ਨਜ਼ਰ ਆਉਂਦੀ ਹੈ ਜੀ। ਸਭ ਤੋਂ ਬਾਅਦ ਜਾ ਕੇ ਕਹਿ ਲਓ ਕਿ ਇੱਕ ਹਵੇਲੀ ਹੈ, ਹਵੇਲੀ ਤੋਂ ਅਗਾਂਹ ਜੋ ਸਾਡੇ ਪਿੰਡ ਦੇ ਬਾਗ ਨੇ ਉਹ ਸ਼ੁਰੂ ਹੋ ਜਾਂਦੇ ਜੀ। ਤੇ ਜਿਵੇਂ ਅਸੀਂ ਬਾਗਾਂ ਦਾ ਰਕਬਾ ਕ੍ਰੋਸ ਕਰਦੇ ਹਾਂ ਤੇ ਖੱਬੇ ਪਾਸੇ ਜੋ ਖਾਲੀ ਖੇਤ ਨੇ ਉਹ ਨਜ਼ਰ ਆਉਂਦੇ ਨੇ ਜੀ। ਜੇ ਗੱਲ ਕਰੀਏ ਸਾਡੇ ਪਿੰਡ ਤੋਂ ਸਟੇਸ਼ਨ ਤੱਕ ਦਾ ਜੋ ਰਸਤਾ ਹੈ, ਇਹਦਾ ਜੋ ਕੁੱਲ ਪੈਂਡਾ 1 ਕਿਲੋਮੀਟਰ ਦਾ ਬਣਦਾ ਹੈ ਜੀ। ਤੇ ਸਭ ਤੋਂ ਪਹਿਲਾਂ ਇਸ ਰਸਤੇ ਦੇ ਖੱਬੇ ਪਾਸੇ ਇੱਕ ਕੱਚਾ ਰਸਤਾ ਮੁੜਦਾ ਜੀ, ਉਂਝ ਅਗਾਂਹ ਜਾ ਕੇ ਇੱਕ ਸੱਜੇ ਪਾਸੇ ਵੀ ਰਸਤਾ ਮੁੜਦਾ ਹੈ, ਤੇ ਲੇਕਿਨ ਅਸੀਂ ਸਭ ਤੋਂ ਪਹਿਲਾਂ ਜੋ ਖੱਬੇ ਪਾਸੇ ਰਸਤਾ ਮੁੜਦਾ ਅਸੀਂ ਉਸ ਪਾਸੇ ਜਾਵਾਂਗੇ ਜੀ। ਇਸ ਰਸਤੇ 'ਤੇ ਅਸੀਂ ਪੈਂਦੇ ਹਾਂ ਜੀ ਤੇ ਇਹ ਰਸਤਾ ਸਿੱਧਾ ਮਤਲਬ ਖੇਤਾਂ ਵਾਲੇ ਪਾਸੇ ਜਾਂਦਾ ਜੀ। ਤੇ ਸਾਹਮਣੇ ਪਾਸੇ ਸਾਨੂੰ ਜੋ ਨਾਸ਼ਪਾਤੀ ਦੇ ਬਾਗਾਂ ਵਾਲਾ ਜੋ ਮਾਹੌਲ ਹੈ ਉਹ ਵੀ ਦਿਖਾਈ ਦੇ ਰਿਹਾ ਜੀ। ਤੇ ਲੱਗਦਾ ਵੀ ਅੱਗੇ ਜਾ ਕੇ ਰਸਤੇ ਦੀ ਹੋ ਜਾਂਦੀ ਸਮਾਪਤੀ। ਹਾਂਜੀ, ਇੱਥੇ ਆ ਕੇ ਰਸਤਾ ਅਗਾਂਹ ਸਮਾਪਤ ਹੋ ਜਾਂਦਾ ਜੀ। ਹੁਣ ਬਿਲਕੁਲ ਸਾਹਮਣੇ ਵਾਲੇ ਪਾਸੇ ਹੁਣ ਸਾਨੂੰ ਖੇਤ ਦਿਖਾਈ ਦਿੰਦੇ ਨੇ ਜੀ, ਲੇਕਿਨ ਇੱਥੋਂ ਇੱਕ ਸੱਜੇ ਪਾਸੇ ਵੀ ਰਸਤਾ ਗਿਆ, ਅਸੀਂ ਇਸ ਰਸਤੇ ਉੱਪਰ ਵੀ ਜਾਵਾਂਗੇ। ਪਹਿਲਾਂ ਆਪਾਂ ਇੱਥੇ ਦਾ ਪੂਰੇ ਦਾ ਪੂਰਾ ਇੱਕ ਵਾਰੀ ਜੋ ਮਾਹੌਲ ਹੈ ਉਹ ਦੇਖ ਲਈਏ। ਇਸ ਪਾਸੇ ਖੇਤ ਨੇ, ਇੱਧਰ ਵੀ ਕਮਾਦ ਦੀ ਫਸਲ ਹੈ ਤੇ ਇਸ ਰਸਤੇ ਤੋਂ ਆਪਾਂ ਆਏ ਸਾਂ ਜੀ। ਹੁਣ ਆਪਾਂ ਚੱਲਦੇ ਹਾਂ ਜੀ ਜੋ ਰਸਤਾ ਸੱਜੇ ਪਾਸੇ ਮੁੜਿਆ, ਭਾਵ ਕਿ ਬਾਗਾਂ ਦੇ ਨਾਲ ਨਾਲ ਜੋ ਰਸਤਾ ਸਾਹਮਣੇ ਪਾਸੇ ਜਾ ਰਿਹਾ ਜੀ।
ਇਹ ਰਸਤਾ ਆਮ ਵਰਤੋਂ 'ਚ ਨਹੀਂ ਆਉਂਦਾ, ਕਿਉਂਕਿ ਇਹ ਰਸਤਾ ਕਿਸੇ ਮਤਲਬ ਖੇਤਾਂ ਵਾਲੇ ਪਾਸੇ ਨੂੰ ਨਹੀਂ ਜਾਂਦਾ। ਬਾਗ ਦੇ ਨਾਲ ਨਾਲ ਹੋ ਕੇ ਇਹ ਰਸਤਾ ਇਸ ਪਾਸੇ ਜੋ ਪੀਰ ਦਾਦੂ ਸ਼ਾਹ ਜੀ ਦੀ ਮਜ਼ਾਰ ਹੈ, ਉਸ ਪਾਸੇ ਨੂੰ ਜਾਂਦਾ ਜੀ। ਤੇ ਹੁਣ ਸਾਨੂੰ ਥੋੜ੍ਹਾ ਹੋਰ ਅਗਾਂਹ ਜਾਂਦੇ ਤਾਂ ਸਾਨੂੰ ਸਾਹਮਣਲੇ ਪਾਸੇ ਉਹ ਨੈਸ਼ਨਲ ਹਾਈਵੇ ਦੇ ਉੱਪਰ ਜਾ ਰਹੇ ਵਾਹਨ ਵੀ ਦਿਖਾਈ ਦੇ ਰਹੇ ਨੇ। ਥੋੜ੍ਹਾ ਹੋਰ ਅਗਾਂਹ ਜਾਂਦੇ, ਹੁਣ ਸਾਹਮਣਲੇ ਪਾਸੇ ਸਾਨੂੰ ਪੀਰ ਦਾਦੂ ਸ਼ਾਹ ਦੀ ਜੋ ਮਜ਼ਾਰ ਹੈ, ਉਹਦੀ ਜੋ ਕੰਪਲੈਕਸ ਦੀ ਜੋ ਬਾਊਂਡਰੀ ਹੈ, ਉਹ ਦਿਖਾਈ ਦੇ ਰਹੀ ਜੀ। ਇੱਥੇ ਪਹੁੰਚਦੇ ਆ ਜੀ ਤੇ ਹੁਣ ਤੁਹਾਨੂੰ ਇੱਕ ਵਾਰੀ ਜਾ ਕੇ ਅੰਦਰਲਾ ਜੋ ਸੀਨ ਹੈ ਉਹ ਦਿਖਾਉਂਦੇ ਆ ਜੀ। ਇਹ ਆ ਜੀ ਇਸ ਪਾਸੇ ਜੋ ਅੰਦਰ ਜਾਣ ਦਾ ਰਸਤਾ, ਤੇ ਸਾਹਮਣਲੇ ਪਾਸੇ ਕਹਿ ਲਓ ਵੀ ਪੂਰੇ ਦਾ ਪੂਰਾ ਜੋ ਵਿਹੜਾ ਹੈ ਇਸ ਕੰਪਲੈਕਸ ਦਾ, ਬਾਬਾ ਦਾਦੂ ਸ਼ਾਹ ਜੀ ਦੀ ਮਜ਼ਾਰ ਦਾ, ਉਹ ਦਿਖਾਈ ਦੇ ਰਿਹਾ ਜੀ। ਉੱਪਰਲੇ ਪਾਸੇ ਨੈਸ਼ਨਲ ਹਾਈਵੇ ਜਾ ਰਿਹਾ ਜੀ ਤੇ ਬਾਕੀ ਸਾਰਾ ਦਾ ਸਾਰਾ ਜੋ ਵਿਹੜਾ ਹੈ ਇਸ ਕੰਪਲੈਕਸ ਦੇ ਅੰਦਰ ਆਪਾਂ ਨੂੰ ਉਹ ਦਿਖਾਈ ਦੇ ਰਿਹਾ ਜੀ। ਇੱਥੇ ਇਹ ਮਾਹੌਲ ਹੈ ਜੀ। ਤੇ ਠੀਕ ਹੈ ਜੀ, ਆਪਾਂ ਹੁਣ ਚੱਲਦੇ ਹਾਂ ਫਿਰ ਤੋਂ ਬਾਹਰਲੇ ਵਾਲੇ ਪਾਸੇ ਤੇ ਹੁਣ ਆਪਾਂ ਜਾ ਕੇ ਇੱਕ ਅਗਲਾ ਮਾਹੌਲ ਤੁਹਾਨੂੰ ਉਹ ਦਿਖਾਉਂਦੇ ਆ ਜੀ। ਇਸ ਮਜ਼ਾਰ ਤੋਂ ਥੋੜ੍ਹਾ ਹੋਰ ਆਪਾਂ ਅਗਾਂਹ ਜਾਵਾਂਗੇ, ਕਹਿ ਲਓ ਭਈ ਇਸ ਮਜ਼ਾਰ ਤੋਂ ਤਕਰੀਬਨ 100 ਕੁ ਮੀਟਰ ਦਾ ਜੋ ਪੈਂਡਾ ਤੈਅ ਕਰਕੇ ਆਪਾਂ ਦੱਖਣ ਦਿਸ਼ਾ ਵਾਲੇ ਪਾਸੇ ਜਾਵਾਂਗੇ। ਇੱਧਰ ਕੋਈ ਰਸਤਾ ਤਾਂ ਨਹੀਂ ਜਾ ਰਿਹਾ, ਲੇਕਿਨ ਅਸੀਂ ਖੇਤਾਂ ਦੇ ਵਿੱਚੋਂ ਵਿੱਚ ਹੋ ਕੇ ਜਾਂਦੇ, ਕਿਉਂਕਿ ਕਣਕਾਂ ਦੀ ਵਾਢੀ ਹੋ ਚੁੱਕੀ, ਇਸ ਲਈ ਇੱਧਰ ਦੀ ਜਾਣਾ ਥੋੜ੍ਹਾ ਜਿਹਾ ਸੌਖਾ ਲੱਗ ਰਿਹਾ। ਥੋੜ੍ਹਾ ਅਗਾਂਹ ਜਾ ਕੇ ਸਾਨੂੰ ਸੱਜੇ ਪਾਸੇ ਇੱਕ ਹੋਰ ਇਸ ਤਰ੍ਹਾਂ ਮਜ਼ਾਰ ਜੋ ਹੈ ਉਹ ਦਿਖਾਈ ਦੇ ਰਹੀ ਹੈ ਜੀ।
ਦੋਸਤੋ, ਸਾਹਮਣਲੇ ਪਾਸੇ ਬਾਬਾ ਦਾਦੂ ਖਾਨ ਜੀ ਦੀ ਮਜ਼ਾਰ ਹੈ ਜੀ। ਤੇ ਥੋੜ੍ਹਾ ਜਿਹਾ ਡਿਸਟੈਂਸ ਇੱਧਰ ਆ ਕੇ ਨਾ, ਮਤਲਬ ਉੱਥੋਂ ਆਪਾਂ ਜੀ ਥੋੜ੍ਹਾ ਜਿਹਾ ਡਿਸਟੈਂਸ ਦੱਖਣ ਵਾਲੇ ਪਾਸੇ ਨੂੰ ਆਉਂਦੇ ਆ ਤੇ ਇਸ ਪਾਸੇ ਇੱਕ ਆਹ ਮਜ਼ਾਰ ਬਣੇ ਹੋਏ ਨੇ ਜੀ। ਇੱਥੇ ਉਹਨੂੰ ਰਾਹ ਕੋਈ ਨਹੀਂ। ਇਸ ਪਾਸੇ ਦਾ ਨਾਸ਼ਪਾਤੀ ਦੇ ਬਾਗ ਨੇ ਤੇ ਇਸ ਪਾਸੇ ਸਾਡਾ ਪਿੰਡ ਹੈ, ਇਹ ਖੇਤ ਨੇ। ਉਧਰ ਅੱਡਾ Cholang ਤੋਂ ਸਾਡੇ ਪਿੰਡ ਨੂੰ ਰੋਡ ਜਾਂਦੀ ਹੈ, ਉਹ ਵਾਲੀ ਲਿੰਕ ਰੋਡ। ਤੇ ਇੱਥੇ ਉਹਨੂੰ ਅਸਲ ਦੇ ਵਿੱਚ ਰਾਹ ਲੱਭਾ ਕੋਈ ਨਹੀਂ, ਸਿਰ ਦੇ ਸਿਰ ਬਾਅਦ ਜੋ ਖੇਤ ਨੇ ਖਾਲੀ ਹੋਣ ਕਰਕੇ ਤੇ ਉਸ ਮਜ਼ਾਰ ਤੱਕ ਕੋਈ ਹੁਣ ਟੈਂਪਰੇਰੀ ਰਾਹ ਬਣਾਇਆ ਹੋਣ ਕਰਕੇ ਆਪਾਂ ਇੱਥੇ ਪਹੁੰਚੇ ਹਾਂ ਜੀ।
ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਫਿਰ ਤੋਂ ਆਪਣੀ ਜੋ ਸਟੇਸ਼ਨ ਵਾਲੇ ਰਸਤੇ ਦੇ ਉੱਪਰ ਜੀ। ਤੇ ਆਹ ਦੇਖੋ, ਸਾਹਮਣਲੇ ਪਾਸੇ ਹੁਣ ਆ ਗਿਆ ਜੀ ਫਿਰ ਤੋਂ ਸਟੇਸ਼ਨ ਵਾਲਾ ਰਸਤਾ। ਤੇ ਆਪਾਂ ਇੱਧਰੋਂ ਆਏ ਸਾਂ ਪਿੰਡ ਵਾਲੇ ਪਾਸੇ ਤੋਂ ਤੇ ਸੱਜੇ ਪਾਸੇ ਤੋਂ, ਹੁਣ ਇਸ ਪਾਸੇ ਰਸਤਾ ਗਿਆ ਜੀ ਸਟੇਸ਼ਨ ਨੂੰ, ਭਾਵ ਕਿ Cholang ਅੱਡੇ ਨੂੰ। ਇਹ ਆਪਾਂ ਪੂਰਾ ਪੂਰਾ ਪਾਸਾ ਕਵਰ ਕਰ ਲਿਆ ਜੀ। ਹੁਣ ਆਪਾਂ ਚੱਲਦੇ ਹਾਂ ਜੀ ਇਸ ਕੱਚੇ ਰਸਤੇ ਨੂੰ। ਇਹ ਰਸਤਾ ਸਟੇਸ਼ਨ ਵਾਲੇ ਰਾਹ ਤੋਂ ਸੱਜੇ ਪਾਸੇ ਮੁੜਦਾ ਜੀ। ਇਸ ਰਸਤੇ ਨੂੰ ਮਤਲਬ ਆਮ ਕਰਕੇ ਖੋਖਰਾਂ ਵਾਲਾ ਰਾਹ ਕਿਹਾ ਜਾਂਦਾ। ਅਸਲ 'ਚ ਕਾਰਨ ਕਿ ਵੀ ਇਹ ਜੋ ਰਾਹ ਹੈ ਅਖੀਰ ਖੋਖਰਾਂ ਪਿੰਡ ਦੀ ਜੋ ਜ਼ਮੀਨ ਹੈ ਨਾ, ਉੱਥੇ ਕੁ ਤੱਕ ਰਸਤਾ ਆਮ ਕਰਕੇ ਪਹੁੰਚ ਜਾਂਦਾ ਜੀ, ਤਾਂ ਇਸ ਨੂੰ ਖੋਖਰਾਂ ਵਾਲਾ ਰਾਹ ਕਿਹਾ ਜਾਂਦਾ ਜੀ। ਤੇ ਥੋੜ੍ਹਾ ਅਗਾਂਹ ਜਾਂਦੇ ਹਾਂ ਤੇ ਸਾਨੂੰ ਖੱਬੇ ਪਾਸੇ ਇੱਕ ਰਸਤਾ ਦਿਖਾਈ ਦੇ ਰਿਹਾ ਜੀ ਬਾਗ ਦੇ ਨਾਲ ਨਾਲ।
ਪਹਿਲਾਂ ਵੀ ਰਸਤੇ ਨੂੰ ਕਵਰ ਕਰਦੇ ਹਾਂ ਜੀ। ਤੇ ਇਹ ਰਸਤਾ ਬਿਲਕੁਲ ਬਾਗਾਂ ਦੇ ਨਾਲ ਖੱਬੇ ਪਾਸੇ ਬਣਿਆ ਹੋਇਆ ਤੇ ਇਸ ਰਸਤੇ ਦੇ ਕਹਿ ਲਓ ਵੀ ਥੋੜ੍ਹਾ ਗਾਂਹ ਜਾ ਕੇ ਆਪਾਂ ਨੂੰ ਕਣਕ ਦਿਖਾਈ ਦੇ ਰਹੀ ਹੈ ਜੀ। ਤੇ ਇੱਥੇ ਰਸਤੇ ਦੀ ਹੋ ਗਈ ਸਮਾਪਤੀ, ਜਾਂ ਕਹਿ ਲਓ ਬਾਗ ਦੀ ਹਦੂਦ ਤੱਕ ਹੀ ਇਹ ਜੋ ਰਸਤਾ ਹੈ ਉਹ ਬਣਿਆ ਹੋਇਆ। ਹੁਣ ਚੱਲਦੇ ਹਾਂ ਵਾਪਸ, ਫਿਰ ਪਹੁੰਚਦੇ ਹਾਂ ਜੀ ਖੋਖਰਾਂ ਵਾਲੇ ਰਾਹ ਦੇ ਉੱਪਰ। ਲਓ ਜੀ, ਇੱਥੋਂ ਫਿਰ ਖੱਬੇ ਮੁੜਦੇ ਹਾਂ ਤੇ ਇੱਥੇ ਆ ਕੇ ਰਸਤਾ ਬਹੁਤ ਸ਼ਾਨਦਾਰ ਬਣ ਜਾਂਦਾ ਜੀ। ਦੋਨੋਂ ਪਾਸੇ ਹਰੇ ਭਰੇ ਬਾਗ ਤੇ ਵਿਚਕਾਰ ਦੀ ਜਾਂਦਾ ਹੋਇਆ ਇੱਕ ਕੱਚਾ ਰਸਤਾ। ਹੁਣ ਤਕਰੀਬਨ ਲੱਗਦਾ ਇਹ ਬਾਗ ਫਿਰ ਤੋਂ ਬਾਗਾਂ ਦੀ ਸਮਾਪਤੀ ਹੋ ਰਹੀ ਹੈ ਜੀ। ਤੇ ਸਾਹਮਣਲੇ ਪਾਸੇ ਸਾਨੂੰ ਹੁਣ ਜੋ ਖੇਤ ਨੇ ਕਣਕ ਵਾਲੇ ਜਾਂ ਕਣਕ ਦੇ ਵੱਢ ਦੇ ਉਹ ਦਿਖਾਈ ਦੇ ਰਹੇ ਜੀ। ਖੱਬੇ ਪਾਸੇ ਮੁੜਦੇ ਹਾਂ ਜੀ ਤੇ ਆਹ ਦੇਖੋ ਸਾਹਮਣਲੇ ਪਾਸੇ ਹੁਣ ਨਾ ਜੋ ਨਾ ਬਾਗਾਂ ਵਿੱਚ ਜੋ ਫਲਾਂ ਦੇ ਰਖਵਾਲੇ ਨੇ ਹੁਣ ਉਹ ਆ ਰਹੇ ਨੇ ਜੀ, ਕਿਉਂਕਿ ਹੁਣ ਬਾਗ 'ਚ ਫਰੂਟ ਆ ਗਿਆ ਤੇ ਇਹਨਾਂ ਦਾ ਜੋ ਕੰਮਕਾਰ ਹੈ ਉਹ ਸ਼ੁਰੂ ਹੋ ਚੁੱਕਾ ਜੀ। ਇਹ ਖੱਬੇ ਪਾਸੇ ਰਸਤਾ ਗਿਆ, ਸੱਜੇ ਪਾਸੇ ਹਾਂਜੀ ਇੱਧਰ ਮੁੜਦੇ ਹਾਂ ਜੀ। ਇਹ ਰਸਤਾ ਵੀ ਲੱਗਦਾ ਵੀ ਉਹ ਸਾਹਮਣੇ ਟਰਾਂਸਫਾਰਮਰ ਲੱਗਾ ਹੋਇਆ, ਉੱਥੇ ਸ਼ਾਇਦ ਕੋਈ ਮੋਟਰ ਹੋਵੇਗੀ, ਰਸਤਾ ਮੋਟਰ ਤੱਕ ਹੀ ਜਾਂਦਾ ਹੋਵੇਗਾ ਜੀ। ਰਸਤੇ 'ਚ ਬਹੁਤ ਜ਼ਿਆਦਾ ਬੂਟੀਆਂ ਉੱਗੀਆਂ ਹੋਈਆਂ ਨੇ। ਚਲੋ ਖੈਰ, ਰਸਤੇ ਦੀ ਹੋ ਗਈ ਸਮਾਪਤੀ, ਅੱਗੇ ਰਸਤਾ ਹੈ ਨਹੀਂ ਜੀ। ਇੱਥੇ ਜੀ ਸਾਡੇ ਪਿੰਡ ਦੀ ਬਣਦੀ ਹੈ ਬਾਊਂਡਰੀ। ਆਹ ਦੇਖੋ ਜੋ ਮੋਟਰ ਲੱਗੀ ਹੈ ਨਾ ਵਾਲੀ, ਜੋ ਟਰਾਂਸਫਾਰਮ ਲੱਗਾ ਹੋਇਆ ਆ, ਇੱਥੇ ਆ ਸਾਡੇ ਪਿੰਡ ਦੀ ਬਣਦੀ ਹੱਦ। ਇਹ ਮੋਟਰ ਸਾਡੇ ਪਿੰਡ 'ਚ ਪੈਂਦੀ ਹੈ ਤੇ ਇਸ ਪਾਸੇ ਪੂਰਾ ਪੂਰਾ ਸਾਡੇ ਪਿੰਡ ਦਾ ਰਕਬਾ ਜੀ। ਚਲੋ ਜੀ, ਫਿਰ ਤੋਂ ਚੱਲਦੇ ਹਾਂ ਇਸ ਰਸਤੇ ਰਾਹੀਂ ਵਾਪਸ, ਪਹੁੰਚਦੇ ਹਾਂ ਫਿਰ ਤੋਂ ਖੋਖਰਾਂ ਵਾਲੇ ਰਾਹ ਦੇ ਉੱਪਰ ਜੀ। ਲਓ ਜੀ, ਆ ਗਿਆ ਰਸਤਾ ਤੇ ਸਾਹਮਣੇ ਪਾਸੇ ਦੇਖੋ ਨਾ ਬਾਗਾਂ ਦੇ ਵਿੱਚ ਨਾ ਬਾਂਸ ਲਾਏ ਹੋਏ ਆ। ਇਹ ਬਾਂਸ ਲਾਉਣ ਦਾ ਕਾਰਨ ਪਤਾ ਕੀ ਆ? ਜਦੋਂ ਨਾ ਫਰੂਟ ਆਉਂਦਾ ਹੈ, ਫਿਰ ਫਰੂਟ ਕਰਕੇ ਨਾ ਜੋ ਫਲਾਂ ਦੀਆਂ ਬੂਟਿਆਂ ਦੀਆਂ ਟਾਹਣੀਆਂ ਉਹ ਭਾਰੀਆਂ ਹੋ ਜਾਂਦੀਆਂ, ਉਹਨਾਂ ਨੂੰ ਫਿਰ ਮਤਲਬ ਬਚਾਏ ਰੱਖਣ ਵਾਸਤੇ ਲਈ ਨਾ ਸਪੋਰਟਾਂ ਦਿੱਤੀਆਂ ਜਾਂਦੀਆਂ ਇਹਨਾਂ ਬਾਂਸਾਂ ਦੀਆਂ। ਚਲੋ ਆਹ ਦੇਖੋ ਥੱਲੇ ਬਾਂਸ ਪਏ ਹੋਏ ਆ। ਦੇਖੋ ਆਹ ਵਰਕਰ ਕੰਮ ਕਰ ਰਹੇ ਨੇ ਨਾ, ਮਤਲਬ ਬੂਟਿਆਂ ਨੂੰ ਨੁਕਸਾਨ ਨਾ ਪਹੁੰਚੇ ਫਲਾਂ ਦੇ ਭਾਰ ਨਾਲ, ਇਸ ਲਈ ਥੱਲੇ ਇੱਕ ਤਰ੍ਹਾਂ ਦੀ ਜੋ ਸਪੋਰਟ ਹੈ ਉਹ ਲਾਈ ਜਾਂਦੀ ਹੈ ਜੀ। ਇੱਥੇ ਇੱਕ ਰਸਤਾ ਪਿੱਛੇ ਸੱਜੇ ਪਾਸੇ ਮੁੜਿਆ ਇੱਕ ਨਾ, ਛੋਟਾ ਰਸਤਾ ਸੀ। ਚਲੋ ਇੱਕ ਵਾਰੀ ਆਪਾਂ ਰਸਤਾ ਕਵਰ ਕਰ ਹੀ ਲੈਂਦੇ ਹਾਂ ਜੀ। ਇਹ ਜੀ ਫਿਰ ਰਸਤਾ ਸੱਜੇ ਪਾਸੇ ਮੁੜਿਆ ਤੇ ਇਹ ਰਸਤਾ ਲੱਗਦਾ ਪਈ ਥੋੜ੍ਹਾ ਹੀ ਗਾਂਹ ਗਿਆ। ਇਸ ਪਾਸੇ ਵੀ ਇੱਕ ਛੋਟਾ ਜਿਹਾ ਆਪਣਾ ਖੱਤਾ ਜੀ। ਚਲੋ ਫਸਲਬਾੜੀ ਕਹਿ ਲਓ ਹੁਣ ਕਹਿ ਲਓ ਸਾਂਭੀ ਹੋਈ ਲੱਗਦੀ, ਕਿਉਂਕਿ ਕਣਕਾਂ ਵੱਢੀਆਂ ਜਾ ਚੁੱਕੀਆਂ ਨੇ ਤੇ ਸਾਹਮਣੇ ਪਾਸੇ ਹੁਣ ਆ ਗਿਆ ਮਾਹੌਲ। ਨਹੀਂ, ਰਸਤੇ ਦੀ ਹੋ ਗਈ ਸਮਾਪਤੀ ਜੀ, ਬਸ ਇੰਨਾ ਕੁ ਰਸਤਾ ਦੇਖੋ। ਗਾਂਹ ਮੂਹਰੇ ਫਿਰ ਤੋਂ ਖੇਤ ਆ ਗਿਆ ਜੀ, ਖੇਤ 'ਚ ਫਸਲ ਬੀਜੀ ਹੋਈ ਹੈ ਜੀ। ਹੈਲੋ ਜੀ, ਇੱਥੇ ਇਹ ਮਾਹੌਲ ਆ।
ਠੀਕ ਹੈ ਜੀ, ਇੱਥੋਂ ਹੁਣ ਮੁੜਦੇ ਹਾਂ ਵਾਪਸ, ਫਿਰ ਤੋਂ ਪਹੁੰਚਦੇ ਹਾਂ ਉਸੇ ਰਸਤੇ ਦੇ ਉੱਪਰ ਜੀ, ਜਿਹਨੂੰ ਆਪਾਂ ਬੋਲਦੇ ਹਾਂ ਬਾਰ-ਬਾਰ ਖੋਖਰਾਂ ਵਾਲਾ ਰਾਹ। ਚਲੋ ਜੀ, ਇਹ ਮਾਹੌਲ ਦੇਖ ਲਿਆ, ਰਸਤਾ ਖਤਮ ਹੋ ਗਿਆ ਜੀ ਆ ਕੇ। ਇਹ ਰਸਤਾ ਆ ਗਿਆ ਜੀ ਫਿਰ ਤੋਂ ਉਹੀ ਜੀ ਰਸਤੇ ਦੇ ਆਪਾਂ ਹੁਣ ਮੁੜਦੇ ਹਾਂ ਸੱਜੇ ਪਾਸੇ, ਸਾਹਮਣੇ ਪਾਸੇ ਬਾਗਾਂ ਦਾ ਦ੍ਰਿਸ਼। ਸੱਜੇ ਪਾਸੇ ਮੁੜਦੇ ਸਾਰ ਹੀ ਸਾਨੂੰ ਸਾਹਮਣੇ ਪਾਸੇ ਇੱਕ ਮੋਟਰ ਦਿਖਾਈ ਦੇ ਰਹੀ ਹੈ ਜੀ, ਤੇ ਮੋਟਰ ਦੇ ਨਾਲੋਂ ਵੀ ਰਸਤਾ ਇੱਕ ਹੋਰ ਗਿਆ ਸੱਜੇ ਪਾਸੇ ਵਾਲੇ ਪਾਸੇ ਨੂੰ। ਬਿਲਕੁਲ ਜੀ, ਉਹ ਸਾਹਮਣੇ ਪਾਸੇ ਜੋ ਟੈਂਕੀ ਦਿਖਾਈ ਦੇ ਰਹੀ ਨਾ ਦੋਸਤੋ, ਇਹ ਟੈਂਕੀ ਖੋਖਰਾਂ ਪਿੰਡ 'ਚ ਪੈਂਦੀ ਹੈ। ਜਿਵੇਂ ਆਪਾਂ ਨਾ ਪਹਿਲਾਂ ਦੱਸਿਆ ਵੀ ਆਪਾਂ ਨਾ ਇਹ ਜੋ ਰਸਤਾ ਜਾਂਦਾ ਖੋਖਰਾਂ ਰਾਹ, ਖੋਖਰਾਂ ਵਾਲਾ ਰਾਹ ਬੋਲਦੇ ਆ, ਉਹਦਾ ਕਾਰਨ ਇਹ ਵੀ ਇਹ ਰਸਤਾ ਘੁੰਮ ਘੁਮਾ ਕੇ ਖੋਖਰਾਂ ਦੀ ਜ਼ਮੀਨ ਦੇ ਲਾਗੇ ਛਾਗੇ ਪਹੁੰਚ ਜਾਂਦਾ ਜੀ। ਤੇ ਉਹ ਹੁਣ ਸਾਹਮਣੇ ਪਾਸੇ ਮੋਟਰ ਹੈ ਜੀ, ਤੇ ਮੈਨੂੰ ਉਮੀਦ ਆ ਵੀ ਮੋਟਰ ਤੱਕ ਹੀ ਰਸਤਾ ਇਹ ਹੋਵੇਗਾ, ਕਿਉਂਕਿ ਉਸ ਤੋਂ ਅੱਗੇ ਮੈਨੂੰ ਜੋ ਸਾਹਮਣੇ ਪਾਸੇ ਦੂਰ ਇੱਕ ਫਸਲ ਬੀਜੀ ਦਿਖਾਈ ਦੇ ਰਹੀ ਹੈ ਜੀ। ਲਓ ਜੀ, ਬਿਲਕੁਲ ਇਸ ਮੋਟਰ ਤੱਕ ਹੀ ਰਸਤਾ ਦੋਸਤੋ ਆਇਆ ਤੇ ਇੱਥੇ ਆ ਕੇ ਰਸਤੇ ਦੀ ਹੋ ਜਾਂਦੀ ਹੈਗੀ ਹੈ ਸਮਾਪਤੀ ਜੀ। ਇਹ ਦੇਖ ਲਓ ਜੀ।
ਉਹ ਜੋ ਸਾਹਮਣੇ ਪਾਸੇ ਟੈਂਕੀ ਦਿਸੀ ਨਾ ਦੋਸਤੋ, ਇਹ ਆ ਜੀ ਪਿੰਡ ਖੋਖਰਾਂ 'ਚ। ਇਹ ਜੋ ਸਾਹਮਣੇ ਪਾਸੇ ਮੱਕੀ ਹੈ, ਇਹ ਆ ਜੀ ਪਿੰਡ ਖਰਲ ਖੁਰਦ 'ਚ। ਤੇ ਬਾਕੀ ਆਹ ਰਕਬਾ ਦੋਸਤੋ ਜਿੱਥੇ ਕਣਕ ਦਾ ਵੱਢ ਹੈ ਜਾਂ ਜੋ ਖੇਤ ਨੇ, ਆਹ ਪਾਸਾ ਸਾਰਾ ਆਪਣੇ ਪਿੰਡ Cholang 'ਚ ਆ ਜੀ। ਹੁਣ ਆਪਣਾ ਜੀ ਮਕਸਦ ਹੈ ਵੀ ਆਪਾਂ ਸਿਹੱਦਾ ਦੇਖ ਕੇ ਆਈਏ। ਉਹ ਸ਼ਾਇਦ ਨਾ ਟੈਂਕੀ ਦੇ ਉਸ ਪਾਸੇ, ਇਹ ਉੱਥੇ ਕੁ ਜਾ ਕੇ ਨਾ ਸਿਹੱਦਾ ਆਪਾਂ ਨੂੰ ਮਿਲ ਸਕਦਾ। ਚੱਲਦੇ ਉੱਧਰ ਨੂੰ, ਜੇ ਦੇਖਦੇ ਹਾਂ ਪੱਥਰ ਵਗੈਰਾ ਮਿਲਦਾ ਤਾਂ ਤੁਹਾਨੂੰ ਜ਼ਰੂਰ ਦਿਖਾਉਂਦੇ ਹਾਂ।
ਲਓ ਜੀ, ਪਹੁੰਚ ਗਏ ਆਪਾਂ ਉਸ ਪੁਆਇੰਟ ਤੇ ਜਿੱਥੇ ਤਿੰਨ ਪਿੰਡਾਂ ਦੀ ਹੱਦ ਮਿਲਦੀ ਹੈ, ਪਿੰਡ ਖੋਖਰਾਂ, ਪਿੰਡ ਖਰਲ ਖੁਰਦ ਤੇ ਪਿੰਡ Cholang. ਜਿੱਥੇ ਨਾ ਇੰਨੀ ਬੂਟੀ ਉੱਗੀ ਹੋਈ ਹੈ, ਇੱਥੇ ਅਸਲ ਦੇ ਵਿੱਚ ਉਹ ਜੋ ਹੈ ਪੁਆਇੰਟ ਬਣਦਾ, ਸਿੱਧੇ ਵਾਲਾ ਪੁਆਇੰਟ। ਤੇ ਇਸ ਪਾਸੇ ਪੈਂਦਾ ਜੀ ਪਿੰਡ ਖੋਖਰਾਂ ਦੀ ਜ਼ਮੀਨ, ਤੇ ਐਸ ਹਿੱਦੇ ਦੇ ਇਸ ਪਾਸੇ ਪੈਂਦਾ ਜੀ ਪਿੰਡ ਖਰਲ ਖੁਰਦ ਦੀ ਜ਼ਮੀਨ, ਤੇ ਇਸ ਪਾਸੇ ਪੈਂਦਾ ਜੀ ਸਾਡਾ ਪਿੰਡ Cholang ਵਾਲਾ ਰਕਬਾ। ਇੱਥੇ ਦੋਸਤੋ ਆਹ ਮਾਹੌਲ ਬਣਦਾ ਜੀ। ਠੀਕ ਹੈ ਜੀ, ਆਪਾਂ ਦੇਖ ਲਿਆ ਇੱਥੇ ਦਾ ਮਾਹੌਲ, ਤੇ ਹੁਣ ਆਪਾਂ ਚੱਲਦੇ ਹਾਂ ਫਿਰ ਤੋਂ ਆਪਣੇ ਉਸੇ ਪਾਸੇ ਜਿੱਥੋਂ ਆਪਾਂ ਸਫ਼ਰ ਸ਼ੁਰੂ ਕੀਤਾ ਸੀ, ਭਾਵ ਕਿ ਸਾਡੇ ਪਿੰਡ ਤੋਂ ਜੋ ਰੋਡ ਸਟੇਸ਼ਨ ਵਾਲੇ ਪਾਸੇ ਨੂੰ ਜਾਂਦੀ ਹੈ ਜੀ। ਚਲੋ ਉੱਥੇ ਜਾ ਕੇ ਤੁਹਾਨੂੰ ਦੁਬਾਰਾ ਫਿਰ ਤੋਂ ਉੱਥੇ ਦਾ ਮਾਹੌਲ ਦਿਖਾਉਂਦੇ ਹਾਂ ਜੀ। ਹੁਣ ਅਸੀਂ ਫਿਰ ਤੋਂ ਪਹੁੰਚ ਗਏ ਹਾਂ ਜੀ ਆਪਣੇ ਪਿੰਡ ਤੋਂ ਜੋ ਰੋਡ Cholang ਰੇਲਵੇ ਸਟੇਸ਼ਨ ਨੂੰ ਜਾਂਦੀ ਹੈ ਉਸ ਪਾਸੇ ਜੀ। ਇੱਥੇ ਵੀ ਦੋਨੇ ਪਾਸੇ ਖੇਤ ਨੇ ਤੇ ਨਾਲ ਥੋੜ੍ਹਾ ਅਗਾਂਹ ਜਾਂਦੇ ਸਾਰ ਹੀ ਅੱਗੇ ਜੋ ਬਾਗ ਨੇ ਨਾਸ਼ਪਾਤੀ ਦੇ, ਉਹਨਾਂ ਦਾ ਮਾਹੌਲ ਬਣ ਜਾਂਦਾ ਜੀ। ਤੇ ਥੋੜ੍ਹਾ ਹੋਰ ਅਗਾਂਹ ਜਾਂਦੇ ਹਾਂ ਤਾਂ ਸਾਨੂੰ ਸਾਹਮਣੇ ਪਾਸੇ ਇੱਕ ਟਾਵਰ ਦਿਖਾਈ ਦੇ ਰਿਹਾ ਜੀ।
ਚਲੋ ਆਪਾਂ ਇਸ ਸਫੈਦੇ ਦੇ ਕੋਲੋਂ ਰਸਤਾ ਸੱਜੇ ਪਾਸੇ ਮੁੜਦਾ, ਪਹਿਲਾਂ ਆਪਾਂ ਉਹ ਰਸਤਾ ਕਵਰ ਕਰਕੇ ਆਉਂਦੇ ਹਾਂ ਜੀ। ਇਹ ਜੋ ਰਸਤਾ ਦੋਸਤੋ ਹੈ, ਇਹ ਸਾਹਮਣੇ ਪਾਸੇ ਮਤਲਬ ਖੇਤਾਂ ਵਾਲੇ ਪਾਸੇ ਜਾਂਦਾ। ਹੋ ਸਕਦਾ ਇਸ ਪਾਸੇ ਕੋਈ ਨਾ ਕੋਈ ਮੋਟਰ ਹੋਵੇ। ਤੇ ਅੱਗੇ ਜਾ ਕੇ ਕਾਫੀ ਜ਼ਿਆਦਾ ਦਰਖਤ, ਸੰਘਣੇ ਸੰਘਣੇ ਦਰਖਤ ਦਿਖਾਈ ਦੇ ਰਹੇ ਨੇ। ਸੱਜੇ ਪਾਸੇ ਆ ਗਈ ਮੋਟਰ। ਇਹ ਦੇਖੋ ਜੀ, ਮੋਟਰ ਤੋਂ ਗਾਂਹ ਵੀ ਰਾਹ ਥੋੜ੍ਹਾ ਜਿਹਾ ਗਿਆ ਆ, ਹੋ ਸਕਦਾ ਗਾਂਹ ਇਹ ਰਾਹ ਕਿਸੇ ਹੋਰ ਪਾਸੇ ਖੇਤਾਂ ਵਾਲੇ ਪਾਸੇ ਜਾਂਦਾ ਹੋਵੇਗਾ। ਸਾਹਮਣਲੇ ਪਾਸੇ ਫਿਰ ਤੋਂ ਜੀ ਕਾਫੀ ਜ਼ਿਆਦਾ ਦਰਖਤ, ਸੰਘਣੇ ਦਰਖਤ ਦਿਖਾਈ ਦੇ ਰਹੇ ਨੇ ਤੇ ਇੱਥੇ ਵੀ ਹੇਠਾਂ ਵਾਲੇ ਪਾਸੇ ਇੱਕ ਜੋ ਮੋਟਰ ਦਾ ਕਮਰਾ ਉਹ ਬਣਿਆ ਹੋਇਆ ਜੀ। ਇੱਥੇ ਲੱਗਦਾ ਰਸਤੇ ਦੀ ਹੋ ਗਈ ਸਮਾਪਤੀ। ਆਹ ਖੱਬੇ ਪਾਸੇ ਦੇਖੋ, ਆਹ ਖੁਰਲੀ ਬਣੀ ਹੋਈ ਤੇ ਆਹ ਦੇਖੋ ਸਾਹਮਣੇ ਵਾਲੇ ਪਾਸੇ ਰਸਤਾ ਨਹੀਂ ਕਹਿ ਸਕਦੇ ਲਈ, ਇਹ ਪੂਰੇ ਦਾ ਪੂਰਾ ਖੇਤ ਆ ਜੀ ਤੇ ਖੇਤ ਬਿਲਕੁਲ ਵੀਰਾਨ ਜਾਂ ਬੰਜਰ ਹਾਲਤ 'ਚ ਪਿਆ ਹੋਇਆ ਜੀ। ਆਹ ਦੇਖੋ ਕਿੰਨਾ ਸੋਹਣਾ ਮਾਹੌਲ ਬਣਦਾ ਇੱਥੇ। ਇਹ ਮੋਟਰ ਦਾ ਕਮਰਾ ਬਣਿਆ ਹੋਇਆ, ਮੂਹਰਲੇ ਪਾਸੇ ਬਹੁਤ ਵੱਡੀ ਖੁਰਲੀ ਬਣੀ ਹੋਈ ਹੈ ਜੀ। ਦੇਖੋ, ਇਹ ਦੇਖੋ, ਲੇਕਿਨ ਬੰਦ ਆ, ਲੱਗਦਾ ਵੀ ਕਾਫੀ ਸਮੇਂ ਤੋਂ ਇਹ ਨਹੀਂ ਚੱਲ ਰਿਹਾ ਇੱਥੇ ਸਿੰਚਾਈ ਵਾਲਾ ਮਾਹੌਲ। ਤਾਂਹੀਓ ਮੂਹਰਲੇ ਪਾਸੇ ਜੋ ਖੇਤ ਹੈ ਨਾ, ਉਹ ਬੰਜਰ ਪਿਆ। ਇਸ ਪਾਸੇ ਬਹੁਤ ਸੋਹਣਾ ਉੱਚਾ ਦਰਖਤ ਲੱਗਾ ਹੋਇਆ ਤੇ ਆ ਇੱਥੇ ਮਾਹੌਲ ਆ ਜੀ। ਹੁਣ ਆਪਾਂ ਫਿਰ ਤੋਂ ਚੱਲਦੇ ਹਾਂ ਜੀ ਆਪਣੇ ਸਟੇਸ਼ਨ ਵਾਲੇ ਰਾਹ ਦੇ ਉੱਪਰ। ਹੁਣ ਸਾਹਮਣੇ ਪਾਸੇ ਆ ਗਿਆ ਜੀ ਫਿਰ ਤੋਂ ਉਹ ਰਸਤਾ ਜੋ ਸਾਡੇ ਪਿੰਡ ਤੋਂ Cholang ਸਟੇਸ਼ਨ ਨੂੰ ਜਾਂਦਾ ਜੀ। ਇੱਥੋਂ ਤਕਰੀਬਨ ਤਕਰੀਬਨ 200 ਮੀਟਰ ਦੀ ਵਿੱਥ ਦੇ ਉੱਪਰ ਜਾ ਕੇ ਜੋ ਨੈਸ਼ਨਲ ਹਾਈਵੇ ਨੰਬਰ 44 ਹੈ, ਉਹ ਆ ਜਾਵੇਗਾ ਜੀ। ਲੇਕਿਨ ਉਸ ਤੋਂ ਪਹਿਲਾਂ ਸੱਜੇ ਪਾਸੇ ਸਾਨੂੰ ਨਾ ਇੱਕ ਬਹੁਤ ਸੋਹਣਾ ਜੋ ਟੈਂਟ ਨੁਮਾ ਮਾਹੌਲ ਉਹ ਦਿਖਾਈ ਦੇ ਰਿਹਾ ਜੀ। ਇਹ ਹੈ ਜੀ ਸਾਡੇ ਪਿੰਡ ਦਾ Kissan Majdoor Ekta Hospital ਜੀ। ਇਹਦੇ ਕੋਲ ਪਹੁੰਚਦੇ ਹਾਂ ਤੇ ਪਹਿਲਾਂ ਤੁਹਾਨੂੰ ਇੱਕ ਵਾਰੀ ਹਸਪਤਾਲ ਵਾਲਾ ਮਾਹੌਲ ਜੋ ਹੈ ਦੋਸਤੋ, ਉਹ ਦਿਖਾਉਂਦੇ ਹਾਂ। ਇਹ ਸਾਹਮਣਲੇ ਪਾਸੇ ਦੋਸਤੋ ਦਿਖਾਈ ਦੇ ਰਿਹਾ ਜੀ ਸਾਡੇ ਪਿੰਡ ਦਾ Kissan Majdoor Ekta Hospital. ਇਹ ਇੱਕ ਚੈਰੀਟੇਬਲ ਹਸਪਤਾਲ ਹੈ ਜੀ। ਤੇ ਗੱਲ ਕਰੀਏ ਸਾਡੇ ਪਿੰਡ ਵਿੱਚ ਹੁਣ ਦੋ ਹਸਪਤਾਲ ਆਪਾਂ ਨੂੰ ਮਤਲਬ ਉਹ ਮੌਜੂਦ ਮਿਲਣਗੇ। ਇੱਕ ਤਾਂ ਸਾਡੇ ਪਿੰਡ ਦੀ ਡਿਸਪੈਂਸਰੀ ਹੈ, ਸਰਕਾਰੀ ਡਿਸਪੈਂਸਰੀ, ਉਹ ਹੈ ਜੋ ਪਿੰਡ ਦੇ ਸਕੂਲ ਦੇ ਨਾਲ ਪੈਂਦੀ ਹੈ, ਤੇ ਦੂਸਰਾ ਜੀ ਇਹ ਹਸਪਤਾਲ ਜੋ ਕਿ ਚੈਰੀਟੇਬਲ ਸੰਸਥਾ ਵੱਲੋਂ ਚਲਾਇਆ ਜਾਂਦਾ, ਜਿਸ ਦਾ ਨਾਮ ਹੈ ਜੀ Kissan Majdoor Ekta Hospital. ਫਿਲਹਾਲ ਇਸ ਹਸਪਤਾਲ ਦੀ ਜੋ ਸੈਟਅਪ ਹੈ, ਆਪਾਂ ਉਹ ਪੋਰਟੇਬਲ ਕਹਿ ਸਕਦੇ ਹਾਂ, ਕਿਉਂਕਿ ਇੱਥੇ ਅੰਦਰ ਕੋਈ ਬਿਲਡਿੰਗ ਵਗੈਰਾ ਨਹੀਂ ਬਣੀ ਹੋਈ। ਤਕਰੀਬਨ 3 ਕੁ ਸਾਲ ਪਹਿਲਾਂ ਹਸਪਤਾਲ ਉਹ ਸ਼ੁਰੂ ਹੋਏ ਸਨ ਸਾਡੇ ਪਿੰਡ ਵਿੱਚ, 2-3 ਸਾਲ ਪਹਿਲਾਂ। ਤੇ ਸਾਡੇ ਪਿੰਡ ਦੇ ਕਿਸਾਨ ਆਗੂ ਸਰਦਾਰ ਅਮਰਜੀਤ ਸਿੰਘ ਹੁਣੀ ਜੋ ਹਨ, ਉਹ ਉਹਨਾਂ ਦੀਆਂ ਸੇਵਾਵਾਂ ਤੇ ਹੋਰ ਜੋ ਦਾਨੀ ਸੱਜਣ ਨੇ ਉਹਨਾਂ ਦੀਆਂ ਸੇਵਾਵਾਂ ਸਦਕਾ ਦੋਸਤੋ ਜੋ ਹਸਪਤਾਲ ਹੈ ਸਾਡੇ ਪਿੰਡ ਵਿੱਚ, ਇਹ ਜੋ ਸਾਡੇ ਪਿੰਡ ਤੋਂ ਰੋਡ ਜਾਂਦੀ ਨਾ ਅੱਡਾ Cholang ਨੂੰ ਜਾਂ ਸਟੇਸ਼ਨ ਵਾਲੇ ਪਾਸੇ ਨੂੰ, ਉੱਥੇ ਸੱਜੇ ਪਾਸੇ ਇਹ ਮੌਜੂਦ ਹੈ ਜੀ।
ਚਲੋ ਜੀ, ਹੁਣ ਚੱਲਦੇ ਹਾਂ ਥੋੜ੍ਹਾ ਅਗਾਂਹ ਤੇ ਹਸਪਤਾਲ ਦੇ ਬਿਲਕੁਲ ਨਾਲ ਸੱਜੇ ਪਾਸੇ ਇੱਕ ਕੱਚਾ ਰਸਤਾ ਜੋ ਹੈ ਉਹ ਮਤਲਬ ਖੇਤਾਂ ਵਾਲੇ ਪਾਸੇ ਗਿਆ। ਪਹਿਲਾਂ ਆਪਾਂ ਉਸ ਪਾਸੇ ਜਾਂਦੇ ਹਾਂ ਜੀ। ਸੱਜੇ ਪਾਸੇ ਜੋ ਪੂਰੇ ਦਾ ਪੂਰਾ ਸੈਟਅਪ ਆਪਾਂ ਨੂੰ ਦਿਖਾਈ ਦੇ ਰਿਹਾ, ਇਹ ਜੀ ਹਸਪਤਾਲ ਦਾ ਕੰਪਲੈਕਸ ਹੀ ਕਹਿ ਸਕਦੇ ਹਾਂ ਜੀ। ਖੱਬੇ ਪਾਸੇ ਇੱਕ ਬਾਊਂਡਰੀ ਵਾਲ, ਅੰਦਰਲੇ ਪਾਸੇ ਸਰਵਿਸ ਸਟੇਸ਼ਨ ਹੈ ਤੇ ਸਾਹਮਣੇ ਵਾਲੇ ਪਾਸੇ ਮੋਬਾਈਲ ਕੰਪਨੀ ਦਾ ਜੋ ਟਾਵਰ ਹੈ ਉਹ ਲੱਗਾ ਹੋਇਆ ਜੀ। ਸਾਡੇ ਪਿੰਡ ਵਿੱਚ ਇਕਲੌਤਾ ਟਾਵਰ ਹੈ ਜੀ ਜੋ ਸਾਡੇ ਪਿੰਡ ਦੀ ਜ਼ਮੀਨ 'ਚ ਲੱਗਾ ਹੋਇਆ ਜੀ। ਇਹ ਦੇਖ ਲਓ, ਸੱਜੇ ਪਾਸੇ ਖੇਤ ਨੇ ਤੇ ਟਾਵਰ ਵਾਲੇ ਕਹਿ ਲਓ ਬਾਊਂਡਰੀ ਤੋਂ ਅੱਗੇ ਫਿਰ ਤੋਂ ਖੇਤ ਜੋ ਹਨ ਉਹ ਦਿਖਾਈ ਦੇ ਰਹੇ ਨੇ ਜੀ। ਤੇ ਇਹ ਰਸਤਾ ਵੀ ਸ਼ਾਇਦ ਖੋਖਰਾਂ ਪਿੰਡ ਦੀ ਜੋ ਹੱਦ ਤੱਕ ਉਹ ਜਾਣ ਦਾ ਮੈਨੂੰ ਅਨੁਮਾਨ ਹੈ ਜੀ। ਖੱਬੇ ਪਾਸੇ ਪਿੰਡ ਖੋਖਰਾਂ ਦੀ ਮੰਡੀ ਹੈ ਤੇ ਸਾਹਮਣਲੇ ਪਾਸੇ ਜੋ ਮੋਟਰ ਹੈ ਉਹ ਆ ਜਾਂਦੀ ਹੈ ਜੀ। ਇਹ ਦੇਖੋ ਮੋਟਰ ਆ ਗਈ ਤੇ ਮੋਟਰ ਤੋਂ ਅੱਗੇ ਜਾ ਕੇ ਸ਼ਾਇਦ ਰਸਤਾ ਜੋ ਹੈ ਸਾਨੂੰ ਅੱਗੇ ਨਹੀਂ ਮਿਲੇਗਾ ਜੀ। ਥੋੜ੍ਹਾ ਜਿਹਾ ਅਗਾਂਹ ਜਾਂਦੇ ਹਾਂ ਤੇ ਇੱਥੇ ਆ ਕੇ ਜੋ ਖੇਤ ਨੇ ਦੋਸਤੋ ਉਹ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਆ ਜੀ। ਇੱਥੇ ਆਹ ਮਾਹੌਲ ਬਣਦਾ ਜੀ। ਇੱਥੇ ਸਾਡੇ ਪਿੰਡ ਦੀ ਜ਼ਮੀਨ ਕਹਿ ਸਕਦੇ ਹਾਂ ਜੀ। ਤੇ ਜੇ ਥੋੜ੍ਹਾ ਇਸ ਪਾਸੇ ਦੇਖੀਏ ਤਾਂ ਉਹ ਇਸ ਖੇਤ ਤੋਂ ਅੱਗੇ ਸਾਹਮਣਲੇ ਪਾਸੇ ਜੋ ਮੰਡੀ ਹੈ ਉਹ ਦਿਖਾਈ ਦੇ ਰਹੀ ਹੈ ਜੀ। ਫਿਰ ਤੋਂ ਆਪਾਂ ਰੁਖ ਕਰਦੇ ਹਾਂ ਜੀ ਵਾਪਸੀ ਦਾ ਤੇ ਆਪਾਂ ਹੁਣ ਫਿਰ ਤੋਂ ਪਹੁੰਚਦੇ ਹਾਂ ਜੀ ਸਟੇਸ਼ਨ Cholang ਵਾਲੀ ਰੋਡ ਦੇ ਉੱਪਰ ਜੀ। ਲਓ ਜੀ, ਸਾਹਮਣਲੇ ਪਾਸੇ ਆ ਗਈ ਫਿਰ ਤੋਂ Cholang ਸਟੇਸ਼ਨ ਵਾਲੀ ਰੋਡ। ਹੁਣ ਆਪਾਂ ਸੱਜੇ ਪਾਸੇ ਮੁੜਦੇ ਹਾਂ ਜੀ ਤੇ ਹੁਣ ਬਿਲਕੁਲ ਕਹਿ ਲਓ ਵੀ 100 ਕੁ ਮੀਟਰ ਦੀ ਵਿੱਥ ਦੇ ਉੱਪਰ ਆਪਾਂ ਨੂੰ ਜੋ ਨੈਸ਼ਨਲ ਹਾਈਵੇ ਆ ਉਹ ਦਿਖਾਈ ਦੇ ਰਿਹਾ ਜੀ। ਖੱਬੇ ਪਾਸੇ ਨਾਸ਼ਪਾਤੀ ਦੇ ਬਾਗਾਂ ਦਾ ਰਕਬਾ, ਸੱਜੇ ਪਾਸੇ ਖਾਲੀ ਖੇਤ ਨੇ ਤੇ ਸਾਹਮਣਲੇ ਪਾਸੇ ਨੈਸ਼ਨਲ ਹਾਈਵੇ ਆ ਤੇ ਸਾਨੂੰ ਸੱਜੇ ਪਾਸੇ ਜੋ ਨਾ ਪੀਲੇ ਰੰਗ ਦੀ ਬਿਲਡਿੰਗ ਦਿਖਾਈ ਦੇ ਰਹੀ ਹੈ, ਇਹ ਸਾਡੇ ਪਿੰਡ ਦੀਆਂ ਕੁਝ ਦੁਕਾਨਾਂ ਨੇ। ਇਹ ਦੁਕਾਨਾਂ ਸਾਡੇ ਪਿੰਡ ਦੀ ਹਦੂਦ 'ਚ ਬਣੀਆਂ ਹੋਈਆਂ ਨੇ। ਸਰਵਿਸ ਸਟੇਸ਼ਨ ਹੈ ਤੇ ਨਾਲ ਕੁਝ ਇੱਕ ਜੋ ਵਰਕਸ਼ਾਪ ਟਾਈਪ ਉੱਥੋਂ ਦੁਕਾਨਾਂ ਬਣੀਆਂ ਹੋਈਆਂ ਨੇ। ਲਓ ਜੀ, ਸਾਹਮਣਲੇ ਪਾਸੇ ਆ ਗਏ ਜੀ ਨੈਸ਼ਨਲ ਹਾਈਵੇ 44 ਤੇ ਸੱਜੇ ਪਾਸੇ ਸਾਡੇ ਪਿੰਡ ਦੀ ਜੋ ਮਾਰਕੀਟ ਕਹਿ ਸਕਦੇ ਹਾਂ, ਕੁਝ ਕੁ ਦੁਕਾਨਾਂ ਬਣੀਆਂ ਹੋਈਆਂ ਨੇ ਤੇ ਇਹਨਾਂ ਦੁਕਾਨਾਂ ਨੂੰ ਕ੍ਰੋਸ ਕਰਦੇ ਸਾਰ ਹੀ ਆਪਾਂ ਸਰਵਿਸ ਲੇਨ ਦੇ ਉੱਪਰ ਜਾਂਦੇ ਹਾਂ ਤਾਂ ਸੱਜੇ ਪਾਸੇ ਆਪਾਂ ਨੂੰ ਇੱਕ ਬਹੁਤ ਵੱਡਾ ਖੇਤ ਦਿਖਾਈ ਦੇ ਰਿਹਾ ਜਿੱਥੇ ਫਸਲ ਬੀਜੀ ਹੋਈ ਹੈ। ਖੱਬੇ ਪਾਸੇ ਜੋ ਨੈਸ਼ਨਲ ਹਾਈਵੇ ਦੇ ਉੱਪਰ ਫਲਾਈਓਵਰ ਉਹ ਬਣਿਆ ਹੋਇਆ ਜੀ। ਤੇ ਸਾਹਮਣਲੇ ਪਾਸੇ ਸਾਨੂੰ ਕੁਝ ਨਾ ਇੱਕ ਮਾਰਕੀਟ ਦਿਖਾਈ ਦੇ ਰਹੀ ਦੋਸਤੋ। ਇਹ ਜੋ ਮਾਰਕੀਟ ਹੈ ਇਹ ਸਾਡੇ ਪਿੰਡ ਦੀ ਹਦੂਦ 'ਚ ਨਹੀਂ ਪੈਂਦੀ, ਭਾਵੇਂ ਕਿ ਇਹਦਾ ਨਾਮ ਅੱਡਾ Cholang ਹੀ ਕਰਕੇ ਮਤਲਬ ਜਾਣਿਆ ਜਾਂਦਾ, ਲੇਕਿਨ ਇਹ ਜੋ ਮਾਰਕੀਟ ਹੈ ਪੂਰੀ ਦੀ ਪੂਰੀ ਇਹ ਪਿੰਡ ਖੋਖਰਾਂ ਦੀ ਜ਼ਮੀਨ ਵਿੱਚ ਪੈਂਦੀ ਹੈ ਜੀ। ਤੇ ਥੋੜ੍ਹਾ ਹੋਰ ਅਗਾਂਹ ਜਾਂ ਸੱਜੇ ਪਾਸੇ ਇੱਕ ਨਾ ਰਸਤਾ ਮੁੜਿਆ, ਇਹ ਰਸਤਾ ਵੀ ਪਿੰਡ ਖੋਖਰਾਂ ਦੀ ਜ਼ਮੀਨ 'ਚ ਪੈਂਦਾ ਹੈ ਤੇ ਰਸਤੇ ਤੱਕ ਜਾਂ ਕਹਿ ਲਓ ਆਹ ਜੋ ਗੈਪ ਹੈ ਨਾ ਫਲਾਈਓਵਰ ਦਾ, ਇੱਥੇ ਤੱਕ ਸਾਡੇ ਪਿੰਡ ਦੀ ਜੋ ਹੱਦ ਹੈ ਉਹ ਕਹੀ ਜਾ ਸਕਦੀ ਹੈ ਜੀ। ਸਾਹਮਣਲਾ ਪਾਸਾ ਪੈਂਦਾ ਪਿੰਡ ਖੋਖਰਾਂ ਦੇ ਵਿੱਚ। ਜੇ ਆਪਾਂ ਗੱਲ ਕਰੀਏ, ਆਹ ਰੋਡ ਵੀ ਖੋਖਰਾਂ ਪਿੰਡ 'ਚ ਪੈਂਦੀ ਹੈ ਜੋ ਸੱਜੇ ਪਾਸੇ ਗਈ ਹੈ ਤੇ ਜੋ ਆਹ ਖੇਤ ਦਿਖਾਈ ਦੇ ਰਹੇ ਨੇ ਇਹ ਸਾਡੇ ਪਿੰਡ ਦੀ ਹੱਦ 'ਚ ਪੈਂਦੇ ਨੇ ਜੀ। ਠੀਕ ਹੈ ਦੋਸਤੋ, ਹੁਣ ਤੁਹਾਨੂੰ ਮਿਲਾਂਗੇ ਇਸ ਲੜੀ ਦੇ ਅਗਲੇ ਭਾਗ ਵਿੱਚ। ਜਦ ਤੱਕ ਲਈ ਸਤਿ ਸ਼੍ਰੀ ਅਕਾਲ।